ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਲੋਕ ਸਭਾ ਦਾ election ਉਹ ਸ਼ੁਰੂ ਹੋ ਚੁੱਕੇ ਆ, ਵੱਖ-ਵੱਖ ਪਾਰਟੀਆਂ ਨੇ ਆਪਣੇ ਉਮੀਦਵਾਰ ਆ ਜਿਹੜੇ ਐਲਾਨ ਦਿੱਤੇ ਆ, ਅਖਾੜਾ ਜਿਹੜਾ ਪੂਰਾ ਭਖ ਚੁੱਕਾ ਹੈ, ਕਿਉਂਕਿ ਆਹ ਜਿਹੜਾ ਸਮਾਂ ਹੁੰਦਾ ਹੈ, ਵਾਢੀ ਦਾ ਸਮਾਂ ਹੈ ਤੇ ਬਹੁਤ ਥੋੜਾ ਸਮਾਂ ਹੁੰਦਾ ਆਪਣੇ ਕੋਲ ਇਹਨਾਂ ਦਿਨਾਂ 'ਚ, ਕਿਉਂਕਿ ਆਪਣੇ ਕੰਮ ਜਿਹੜੇ ਆ ਉਹ ਵਾਢੀ ਦੇ ਹੁੰਦੇ ਤੇ ਆਪਾਂ ਸਾਰੇ ਇਹਨਾਂ ਦਿਨਾਂ 'ਚ ਪੂਰੇ ਕਰਨੇ ਹੁੰਦੇ ਕਿ ਪਰਮਾਤਮਾ ਦਾ ਪਤਾ ਨਹੀਂ ਹੁੰਦਾ ਕਿ ਕਦੋਂ
ਤੁਸੀਂ ਦੇਖ ਰਹੇ ਹੋ ਕਿ ਇਸ ਸਮੇਂ ਜਿਹੜਾ rajawirring ਜੀ ਵੀ ਪਹੁੰਚ ਚੁੱਕੇ ਆ ਤੇ ਹਲਕਾ ਕੋਟਕਪੂਰਾ ਤੋਂ ਅਜੇਪਾਲ ਸਿੰਘ ਸੰਧੂ ਜੀ ਵੀ, ਤੁਸੀਂ ਦੇਖ ਰਹੇ ਹੋ ਕਿ rajawirring ਜੀ ਵੀ ਨਜ਼ਰ ਆ ਰਹੇ ਨੇ ਤੇ ਬੀਬਾ ਅਮਰਜੀਤ ਕੌਰ ਇਸ ਸਮੇਂ ਕੁਝ ਸ਼ਬਦ ਆਪਦੀ ਬੋਲ ਰਹੇ ਨੇ ਤੇ ਨਾਲ ਹੀ ਜਿਹੜੀ ਆਡੀਅੰਸ ਆ ਉਹ ਵੀ ਹਾਊਸਫੁੱਲ ਆ, ਦੇਖ ਸਕਦੇ ਹੋ। ਤੇ ਇਹ ਅੱਜ congress
ਮੇਰੇ ਤੋਂ ਪਹਿਲਾਂ ਸਤਿਕਾਰਯੋਗ ਬੁਲਾਰਿਆਂ ਬਹੁਤ ਹੀ ਵਿਸਤਾਰਪੂਰਵਕ।
ਜਿਹੜਾ ਹੈਗਾ
ਅਜੇਪਾਲ ਸਿੰਘ ਜੀ ਕੋਟਕਪੂਰਾ, ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ congress ਕਮੇਟੀ ਦੇ ਪ੍ਰਧਾਨ ਬੱਬੂ ਬਰਾੜ ਸਾਹਿਬ, ਬਹੁਤ ਸਤਿਕਾਰਯੋਗ ਮੇਰੇ ਵਰਿਸ਼ਠ congress ਪਾਰਟੀ ਦੇ ਲੀਡਰ, ਸਾਬਕਾ ਮੰਤਰੀ ਪੰਜਾਬ ਭੁਪਿੰਦਰ ਸ਼ਰਮਾ ਜੀ, ਬਹੁਤ ਸਤਿਕਾਰਯੋਗ ਸਾਡੇ ਵਰਕਿੰਗ ਪ੍ਰਧਾਨ congress ਪਾਰਟੀ ਦੇ ਰਹੇ। ਬਹੁਤ ਹੀ ਇਹ ਮੁਕਾਬਲਾ ਇੰਟਰਸਟਿੰਗ ਹੋਣਾ ਹੈ। ਹੁਣ ਪਤਾ ਲੱਗਣਾ ਕਿ ਪੰਜਾਬ ਦੇ ਲੋਕ ਕਿੰਨੀ ਸੋਚ ਸਮਝ ਦੇ ਨਾਲ ਵੋਟ ਪਾਉਂਦੇ ਨੇ। ਔਰ ਮੈਨੂੰ ਪੂਰਨ ਉਮੀਦ ਹੈ ਕਿ ਜਿਹੜਾ ਫੈਸਲਾ ਲੋਕਾਂ ਨੇ ਅੱਜ ਤੋਂ 2 ਵਰ੍ਹੇ ਪਹਿਲਾਂ ਕੀਤਾ ਸੀ, ਅੱਜ ਉਹਨੂੰ ਮੋੜਾ ਪਿਆ ਤੇ ਲੋਕ ਉਹ ਫੈਸਲਾ ਦੁਹਰਾਉਣਗੇ ਨਹੀਂ। ਇਸ ਵਾਰੀ ਪੜ੍ਹੇ ਲਿਖੇ ਵਿਅਕਤੀਆਂ ਨੂੰ, ਜਿਹੜੇ ਲੋਕ ਸੇਵਾ ਦੇ ਪਿੜ ਵਿੱਚ ਲੋਕਾਂ ਦੀ ਸੇਵਾ ਕਰਨ, ਉਹਨਾਂ ਨੂੰ ਵੋਟਾਂ ਪਾ ਕੇ ਚੁਣਨ ਦਾ ਕੰਮ ਕਰਨਗੇ। congress ਪਾਰਟੀ ਕੇਵਲ ਕਹਿੰਦੀ ਨਹੀਂ ਕਿ ਔਰਤਾਂ ਦਾ ਸਨਮਾਨ ਕਰੋ। ਮੈਨੂੰ ਯਾਦ ਹੈ, ਸ਼੍ਰੀਮਤੀ ਸੋਨੀਆ ਗਾਂਧੀ ਨੇ ਦੇਸ਼ ਦੀ ਪਾਰਲੀਮੈਂਟ ਕਿਹਾ ਸੀ ਕਿ ਮੇਰੀ ਮਨ ਦੀ ਇੱਛਾ ਹੈ ਕਿ ਮੈਂ 33%, ਯਾਨੀ ਕਿ 33% ਔਰਤਾਂ ਨੂੰ ਅਸੀਂ ਰਿਜ਼ਰਵੇਸ਼ਨ ਦਈਏ ਚੁਣਾਵੀ ਪ੍ਰਕਿਰਿਆ ਦੇ ਵਿੱਚ, ਕਿ ਚੁਣਾਵ ਲੜਾਈਏ। ਹਾਲਾਂਕਿ ਕੇਵਲ ਨਾਰੀ ਸ਼ਕਤੀ ਦੀ ਸਾਰੀ ਪਾਰਟੀਆਂ ਆਪ ਦੇ ਵੂਮਨ ਰਿਜ਼ਰਵੇਸ਼ਨ ਦੀ ਗੱਲ ਕਰਦੀਆਂ, ਲੇਕਿਨ ਕਿਸੇ ਵੀ ਪਾਰਟੀ ਨੇ, ਬਾਦਲ ਸਾਹਿਬ ਦੀ ਪਾਰਟੀ ਨੇ ਆਪਦੀ ਧਰਮਪਤਨੀ ਨੂੰ ਟਿਕਟ ਦੇ ਕੇ ਵੂਮਨ ਰਿਜ਼ਰਵੇਸ਼ਨ ਮੁਕੰਮਲ ਕਰ ਲਈ ਹੈ, ਯਾਨੀ ਕਿ ਇੱਕ ਔਰਤ।
ਸੋ ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੇ 13 ਚੋਂ ਇੱਕ ਵੀ ਟਿਕਟ ਕਿਸੇ ਔਰਤ ਨੂੰ ਨਹੀਂ ਦਿੱਤੀ। ਸਾਡੀ ਪਾਰਟੀ ਨੇ ਹੁਣ ਤੱਕ ਅਸੀਂ 7 ਕੇ 8 ਟਿਕਟਾਂ ਵੰਡੀਆਂ, ਉਹਦੇ ਵਿੱਚੋਂ ਦੋ ਟਿਕਟਾਂ ਅਗਰ ਐਵਰੇਜ ਬਣਾਈਏ ਤਾਂ 28% ਅਸੀਂ ਔਰਤਾਂ ਨੂੰ ਹਿੱਸੇਦਾਰੀ ਇਹਨਾਂ ਲੋਕ ਸਭਾ ਦੀਆਂ ਚੋਣਾਂ 'ਚ ਦਿੱਤੀ ਹੈ। ਤੇ ਭਾਜਪਾ ਨੇ ਵੀ ਹੁਣ ਤੱਕ ਇੱਕ ਲੇਡੀਜ਼ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ। ਜਾਣੀ ਕਿ ਇਸ ਕੰਮ ਦੇ ਵਿੱਚ ਵੀ ਪਹਿਲ ਕਦਮੀ ਔਰ ਇੱਕ ਔਰਤ ਹੋਣਾ ਔਰ ਦੂਜਾ ਇੱਕ ਪੜ੍ਹੇ ਲਿਖਿਆ, ਜਿਨ੍ਹਾਂ ਨੇ ਬਤੌਰ ਅਧਿਆਪਕ ਮੋਗੇ ਦੇ ਵਿੱਚ 12 ਸਾਲ ਲੋਕਾਂ ਨੂੰ ਪੜ੍ਹਾਉਣ ਦਾ, ਬੱਚਿਆਂ ਨੂੰ ਕੰਮ ਕੀਤਾ। ਫਿਰ ਤੀਸਰਾ ਜਿਹੜਾ ਪੁਆਇੰਟ ਹੈ ਕਿ ਉਹ ਇੱਥੋਂ ਦੇ ਲੋਕਲ, ਇੱਥੇ ਹੀ ਪੇਕੇ, ਇੱਥੇ ਹੀ ਸਹੁਰੇ, ਬਾਕੀ ਸਾਰੇ ਉਮੀਦਵਾਰ ਬਾਹਰਲੇ ਆ, ਕਿਉਂਕਿ ਆਮ ਲੋਕਾਂ ਦੀ ਉਮੀਦ ਹੁੰਦੀ ਹੈ ਕਿ ਬਾਹਰਲਾ ਵਿਅਕਤੀ ਮੁੜ ਕੇ ਫਿਰ ਰਹਿੰਦਾ ਨਹੀਂ। ਸੋ ਇਸ ਕਰਕੇ ਅਸੀਂ ਇਹ ਸਾਰੀਆਂ ਗੱਲਾਂ ਦੇ ਮੱਦੇਨਜ਼ਰ ਰੱਖਦੇ ਹੋਏ ਵੂਮਨ ਰਿਪਰੈਜ਼ੈਂਟੇਸ਼ਨ ਦਾ ਵੀ ਖਿਆਲ ਰੱਖਿਆ ਹੈ ਤੇ ਨਾਲ ਨਾਲ ਲੋਕਲ ਕੈਂਡੀਡੇਟ ਦਾ ਵੀ।
ਸਾਹਿਬ ਨੂੰ ਕਿਉਂ ਡਿਲੇ ਕਰਨ ਦਾ ਕਾਰਨ ਕੀ ਹੋ ਸਕਦਾ ਹੈ ਸਰ? ਸੀਟ ਡਿਲੇ ਕਰਨ ਦਾ ਕਾਰਨ ਕੀ ਹੈ?
ਕਿਹੜਾ?
ਜਿਹੜਾ ਟਾਈਮ ਇੰਨਾ ਲੱਗਿਆ ਹੈ, ਤੇ ਉਹਦਾ ਕਾਰਨ ਕੀ ਹੈ?
ਨਹੀਂ, ਇਹਦਾ ਕਾਰਨ ਅਸੀਂ ਪਾਰਟੀ ਵਾਲੇ ਥੋੜ੍ਹੀ ਡਿਲੇ, ਨਾ, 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 ਇਹ ਕੋਈ ਸਵਾਲ ਹੀ ਨਹੀਂ ਹੈ। ਡਿਲੇ ਹੋਇਆ ਨਹੀਂ ਹੋਇਆ, ਪਰ ਤੁਹਾਨੂੰ ਅਸੀਂ ਆਪਣੇ ਉਮੀਦਵਾਰ ਐਲਾਨੇ। ਅਜੇ ਤਾਂ ਸਾਰੀਆਂ ਪਾਰਟੀਆਂ ਨੇ, ਬੀਜੇਪੀ ਨੇ ਵੀ ਔਰ ਅਕਾਲੀ ਦਲ ਨੇ ਵੀ ਆਪਣੇ ਕੈਂਡੀਡੇਟ ਨਹੀਂ ਉਤਾਰੇ।
ਵੜਿੰਗ ਸਾਹਿਬ, ਬਲਕੌਰ ਸਿੰਘ ਜੀ ਨੂੰ ਸੁਣਿਆ ਵੀ ਟਿਕਟ ਦੇ ਰਿਹਾ ਸਿੱਧੂ ਸਾਹਿਬ ਨੂੰ। ਕੀ ਹੈ?
ਹਾਂਜੀ।
ਬਲਕੌਰ ਸਿੰਘ ਸਿੱਧੂ ਨੂੰ ਵੀ congress ਪਾਰਟੀ election ਲੜਾ ਰਹੀ ਹੈ, ਟਿਕਟ ਦੇ।
ਨਹੀਂ, ਦੇਖੋ, ਸਰਦਾਰ ਬਲਕੌਰ ਸਿੰਘ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਮੇਰੇ ਵੱਡੇ ਭਰਾ ਨੇ, ਸਾਡੇ ਪਰਿਵਾਰਕ ਸੰਬੰਧ ਨੇ ਉਹਨਾਂ। ਅਸੀਂ ਉਹਨਾਂ ਨੂੰ ਪਹਿਲਾਂ ਇਹ ਪੁੱਛਿਆ ਸੀ ਕਿ ਸਾਡਾ ਫਰਜ਼ ਬਣਦਾ ਹੈ। ਉਹ ਸਾਨੂੰ ਬਹੁਤ ਪਿਆਰ ਕਰਦੇ ਔਰ ਮੈਂ ਵੀ ਉਹਨਾਂ ਨੂੰ ਬਹੁਤ ਪਿਆਰ ਕਰਦਾ। ਉਹਨਾਂ ਨੇ ਉਦੋਂ ਨਾ ਕਰ ਦਿੱਤੀ ਸੀ ਕਿ ਮੈਂ ਚੁਣਾਵ ਨਹੀਂ ਲੜਾਂਗਾ।
ਪ੍ਰਧਾਨ ਜੀ, ਮੁਹੰਮਦ ਸਦੀਕ ਜੀ ਨੇ ਮਨਾ ਕਰਤਾ ਵੀ ਮੈਂ ਇੱਥੇ ਕੈਂਪੇਨ ਨਹੀਂ ਕਰਾਂਗਾ, ਤੇ ਨਾਰਾਜ਼ਗੀ ਮੁਹੰਮਦ ਸਦੀਕ ਜੀ ਨੇ।
ਕਿਹਨਾਂ ਨੇ? ਸਦੀਕ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਲੀਡਰ ਨੇ। ਤੁਹਾਨੂੰ ਮਨਾ ਕੀਤਾ?
ਉਹਨਾਂ ਦਾ ਇੱਕ
ਤੁਹਾਨੂੰ ਮਨਾ ਕੀਤਾ ਹੈ? ਸੋ ਮੇਰੀ ਬੇਨਤੀ ਹੈ, ਪੱਤਰਕਾਰ ਸਾਥੀ ਜਿਹੜੇ ਆ, ਬਹੁਤ ਚੰਗੇ ਲੋਕ ਹੁੰਦੇ ਆ।
ਤੁਸੀਂ ਸਦੀਕ ਸਾਹਿਬ ਦੀ ਸਿਫਾਰਿਸ਼ ਕੀਤੀ ਸੀ।
ਆਪਣੇ ਇੱਕ ਮਿੰਟ, ਇੱਕ ਮਿੰਟ। ਆਪਣੇ ਆਪ ਅੰਦਾਜ਼ਾ ਲਾ ਲੈਂਦੇ ਆ ਤੇ ਕਈ ਵਾਰੀ ਸਵੇਰ ਮੂੰਹ ਹੱਥ ਧੋਂਦੇ ਹੀ ਕਹਿ ਦਿੰਦੇ ਆ ਕਿ ਸਾਨੂੰ ਇਹ ਇਨਫੋਰਮੇਸ਼ਨ ਆਈ ਹੈ। ਉਹ ਇਨਫੋਰਮੇਸ਼ਨ ਨਹੀਂ ਆਈ ਹੁੰਦੀ, ਚਾਹ ਪੀਂਦਿਆਂ ਸਾਰ ਆਈਡੀਆ ਆਇਆ ਹੁੰਦਾ ਹੈ। ਸਦੀਕ ਸਾਹਿਬ ਨੇ ਕਿਸੇ ਨੂੰ ਨਹੀਂ ਕਿਹਾ ਵੀ ਮੈਂ ਪ੍ਰਚਾਰ ਨਹੀਂ ਕਰੂੰਗਾ। ਸਦੀਕ ਸਾਹਿਬ ਪਾਰਟੀ ਦੇ ਬਹੁਤ ਮਹੱਤਵਪੂਰਨ ਲੀਡਰ ਨੇ। ਜਲਦ ਤੁਹਾਨੂੰ ਸਦੀਕ ਸਾਹਿਬ ਪ੍ਰਚਾਰ ਕਰਦੇ ਦਿਖਣਗੇ।
ਹਾਈ ਕਮਾਂਡ ਨੂੰ ਤੁਸੀਂ ਸਿਫਾਰਿਸ਼ ਕੀਤੀ ਸੀ ਸਦੀਕ ਸਾਹਿਬ ਦੀ, ਫਿਰ ਵੀ ਜਿਹੜੇ ਹੈ ਉਹਨਾਂ ਨੇ ਨਹੀਂ ਟਿਕਟ ਦਿੱਤੀ।
ਬਿਲਕੁਲ, ਸਦੀਕ ਸਾਹਿਬ ਦੀ ਮੈਂ ਸਿਫਾਰਿਸ਼ ਕੀਤੀ ਸੀ। ਬਹੁਤ ਸਾਰੇ ਪਹਿਲੂ ਵੇਖੇ ਜਾਂਦੇ ਨੇ ਜਦੋਂ ਅਸੀਂ ਟਿਕਟ ਦਿੰਦੇ ਹਾਂ। ਬਹੁਤ ਸਾਰੀਆਂ ਗੱਲਾਂ ਦੇਖੀਆਂ ਜਾਂਦੀਆਂ, ਕਾਸਟ ਕੰਬੀਨੇਸ਼ਨ। ਸੋ ਸਦੀਕ ਸਾਹਿਬ ਅੱਜ ਨਹੀਂ ਟਿਕਟ ਮਿਲੀ ਤਾਂ ਅਗਾਂਹ ਨੂੰ ਕਿਤੇ ਮਿਲ ਜਾਏ।
ਵੜਿੰਗ ਸਾਹਿਬ, ਕਿੰਨੀਆਂ ਸੀਟਾਂ ਜਿੱਤਣ ਦਾ?
ਦੇਖੋ, ਗੱਲ ਇਹ ਹੈ, ਮੈਂ ਮਾਨ ਸਾਹਿਬ ਨੂੰ 13-0-0-13 ਨਹੀਂ ਕਹਿੰਦਾ, ਨਾ ਮੈਂ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ 25 ਸਾਲ ਰਾਜ ਕਰਾਂਗਾ ਕਹਿੰਦਾ, ਕਿਉਂਕਿ ਸੁਖਬੀਰ ਸਿੰਘ ਬਾਦਲ ਸਾਹਿਬ ਤੋਂ ਪਾਣੀ ਵਾਲੀ ਹਜੇ ਬੱਸ ਲੋਕ ਉਡੀਕਦੇ ਫਿਰਦੇ ਆ, ਪਾਣੀ ਤੋਂ ਨਿਕਲ ਕੇ ਸੜਕ ਤੇ ਚੱਲੂਗੀ। ਇਹਨਾਂ ਚੋਣਾਂ 'ਚ ਹੋ ਸਕਦਾ ਸੁਖਬੀਰ ਜੀ ਇਹ ਕਹਿ ਦੇਣ ਕਿ ਉਹ ਜਿਹੜੀ ਬੱਸ ਹੈ ਪਾਣੀ ਤੋਂ ਚੱਲ ਕੇ ਸੜਕ ਤੇ ਚੱਲੂਗੀ, ਫਿਰ ਅਸਮਾਨ 'ਚ ਉੱਡੂਗੀ। ਪਰ ਮੈਂ ਤੁਹਾਨੂੰ ਜਿਹੜੀ ਗੱਲ ਕਹਿਣਾ ਚਾਹੁੰਦਾ ਹੈ, congress ਪਾਰਟੀ ਸਭ ਤੋਂ ਵੱਧ ਸੀਟਾਂ ਪੰਜਾਬ 'ਚ ਜਿੱਤੇਗੀ, ਸਭ ਤੋਂ ਵੱਧ ਵੋਟ ਪਰਸੈਂਟੇਜ congress ਪਾਰਟੀ ਦਾ ਇਹਨਾਂ ਲੋਕ ਸਭਾ 'ਚ ਹੋਏਗਾ ਔਰ ਸਭ ਤੋਂ ਵੱਡੀ ਪਾਰਟੀ ਉੱਭਰ ਕੇ 2024 ਦੀਆਂ ਪਾਰਲੀਮੈਂਟ ਚੋਣਾਂ 'ਚ।
ਪਰਮਿੰਦਰ ਡਿੰਪਲ ਦੀ ਵਿਰੋਧਤਾ ਕਿਵੇਂ ਦੇਖਦੇ ਹੋ ਤੁਸੀਂ? ਉਹ ਵਿਰੋਧ ਕਰ ਰਹੇ ਹੋ?
ਵਿਰੋਧ ਕਰੇਗਾ ਹੀ ਨਹੀਂ ਡਿੰਪਲ। ਡਿੰਪਲ ਪਤਾ ਕੌਣ ਹੈ?
ਉਹ ਸ਼ਰੇਆਮ ਉਹ ਵੀਡੀਓ ਪਾ ਰਹੇ ਹੈ ਜੀ, ਫੇਸਬੁੱਕ ਤੇ ਪਾ ਰਹੇ ਹੈ ਕਿ
ਕੌਣ ਹੈ? ਉਹ ਯਾਰ, ਉਹ ਸੁਣੋ ਜਨਾਬ, ਸੁਣੋ।
ਉਹ ਕਹਿੰਦੇ ਕਿ ਅਕਾਲੀ ਲੀਡਰ ਜਿਹੜਾ congress ਦੇ ਵਿੱਚ ਆਇਆ ਸੀ ਤੇ ਉਹਨੂੰ ਟਿਕਟ ਦੇ ਦਿੱਤੀ।
ਕਈ ਵਾਰੀ ਸਕਾ ਭਰਾ ਵੀ ਰਾਤ ਨੂੰ ਗੁੱਸੇ ਹੋ ਜਾਂਦਾ ਹੈ। ਉਹ ਸਾਡਾ ਭਰਾ ਹੈ, ਛੋਟਾ ਵੀਰ ਹੈ, ਉਹਦਾ ਗੁੱਸਾ ਜਾਇਜ਼ ਹੈ। ਜ਼ਰੂਰੀ ਨਹੀਂ ਪਿਓ ਪੁੱਤ ਦਾ ਰਾਤ ਨੂੰ ਰੌਲਾ ਪੈ ਜਾਂਦਾ ਹੈ, ਕਿਉਂਕਿ ਪੁੱਤ ਕੋਈ ਚੀਜ਼ ਦੀ ਡਿਮਾਂਡ ਕਰਦਾ ਹੁੰਦਾ, ਪਿਓ ਨਹੀਂ ਪੂਰੀ ਕਰ ਸਕਦਾ।
ਤੁਹਾਡੇ ਕੈਂਡੀਡੇਟ ਤੇ ਵੀ ਦੋਸ਼ ਲੱਗਦੇ
ਯਾਰ, ਸੁਣਦਾ ਤਾਂ ਹੈ ਨਹੀਂ ਬਾਈ, ਮੈਂ ਤੈਨੂੰ ਜਵਾਬ
ਓਕੇ ਓਕੇ, ਬੋਲੋ ਬੋਲੋ ਬੋਲੋ।
ਸਵਾਲ ਪੂਰਾ ਹੋਣ ਤੋਂ ਪਹਿਲਾਂ ਹੀ ਆਨਸਰ।
ਜੀ ਜੀ ਜੀ, ਬੋਲੋ ਬੋਲੋ।
ਕਈ ਵਾਰੀ ਨਾਰਾਜ਼ਗੀ ਹੋ ਜਾਂਦੀ ਆ, ਸੋ ਸੁਬਾਹ ਪਿਓ ਪੁੱਤ ਇਕੱਠੇ ਹੋ ਜਾਂਦੇ ਆ। ਸੋ ਮੇਰੀ ਇਹ ਬੇਨਤੀ ਹੈ, ਪਰਮਿੰਦਰ ਡਿੰਪਲ ਸਾਡਾ ਬੱਚਾ ਹੈ, ਸਾਡਾ ਭਰਾ ਹੈ ਔਰ ਮਹੱਤਵਪੂਰਨ ਲੀਡਰ ਹੈ, ਅਗਲੀ ਵਾਰੀ ਐਮਐਲਏ ਲੜੇਗਾ।
Okay sir, okay, thank you.
ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਪ੍ਰਧਾਨ rajawirring ਵੱਲੋਂ ਜਿਹੜਾ ਹੈਗਾ ਦਾਅਵਾ ਕੀਤਾ ਗਿਆ ਕਿ ਸੀਟਾਂ ਲੈ ਕੇ ਜਾਵੇਗੀ। ਤਾਂ ਸਾਡੇ ਨਾਲ ਅਮਰਜੀਤ।